ਲੋਕਾਂ ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ ਤਰਨਤਾਰਨ ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ, ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ ਹੈ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਆਈ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ, ਹਲਕਾ ਪੰਥਕ ਆ, ਪੰਥਕ ਵੋਟ ਕਹੀ ਜਾਂਦੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ ਪੰਜਾਬ ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ ਇਹਦੇ ਵਿੱਚ? ਤਰਨਤਾਰਨ ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ ਹੈ। ਠੀਕ ਹੈ, ਓਕੇ।